ਸਾਡੀ ਗੁਰਬਾਣੀ ਦੇ ਵਿੱਚ ਵੀ ਦਰਜ ਆ ਕਿ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਕਿ ਜਿਹੜੀਆਂ ਕਹਾਣੀਆਂ ਸਾਡੇ ਮਹਾਂਪੁਰਸ਼ਾਂ ਦੀਆਂ ਉਹ ਪੁੱਤਾਂ ਨੂੰ ਸਪੁੱਤ ਬਣਾਉਂਦੀਆਂ ਨੇ ਤੇ ਲੋਕ ਆਪਣੇ ਇਤਿਹਾਸ ਤੋਂ ਸੇਧ ਲੈ ਕੇ ਆਪਣਾ ਭਵਿੱਖ ਸਵਾਰਨ ਦੇ ਲਈ ਜਦੋਜਹਿਦ ਕਰਦੇ ਆ। ਸੋ ਉਸੇ ਲੜੀ ਤਹਿਤ ਸਾਡੇ ਆਉਣ ਵਾਲੇ ਭਵਿੱਖ ਨੂੰ ਸਵਾਰਨ ਦੇ ਲਈ ਸਾਡੇ ਨੌਜਵਾਨਾਂ ਨੂੰ, ਸਾਡੇ ਬੱਚਿਆਂ ਨੂੰ ਇਸ ਗੱਲ ਲਈ ਪ੍ਰੇਰਿਤ ਕਰਨ ਦੇ ਲਈ ਕਿ ਕਦੇ ਉਹ ਸਮਾਂ ਸੀ ਕਿ ਜਦੋਂ ਗਲਾਂ ਦੇ ਵਿੱਚ ਕੁੱਜੇ ਸੀ, ਲੱਕਾਂ ਨਾਲ ਝਾੜੂ ਬੰਨੇ ਹੋਏ ਸੀ, ਜਦੋਂ ਸਾਂਝੀਆਂ ਥਾਵਾਂ ਤੋਂ ਉਹ ਪਾਣੀ ਨਹੀਂ ਸੀ ਪੀਣ ਦਿੱਤਾ ਜਾਂਦਾ, ਜਦੋਂ ਛੋਟੀ ਜਾਤ ਕਹਿ ਕੇ ਦਰਕਾਰਿਆ ਜਾਂਦਾ ਸੀ, ਜਦੋਂ ਆਪਣੀ ਮਨਮਰਜ਼ੀ ਦਾ ਕੱਪੜਾ ਲੱਤਾ ਪਾਉਣ ਦਾ ਹੱਕ ਨਹੀਂ ਸੀ, ਖਾਣ ਹੰਢਾਉਣ ਦਾ ਹੱਕ ਨਹੀਂ ਸੀ, ਉਸ ਦੌਰ ਦੇ ਵਿੱਚ ਕੁਛ ਸੂਰਮਿਆਂ ਨੇ, ਯੋਧਿਆਂ ਨੇ ਕੁਰਬਾਨੀਆਂ ਕੀਤੀਆਂ, ਕੁਛ ਲੋਕ ਲੜੇ ਤਹੱਈਆ ਕਰਕੇ, ਬਾਬਾ ਸਾਹਿਬ ਅੰਬੇਦਕਰ ਵਰਗੇ, ਜਿਨ੍ਹਾਂ ਨੇ ਆਪਦੀ ਜ਼ਿੰਦਗੀ ਦੀ ਪਰਵਾਹ ਕੀਤੇ ਬਿਨਾਂ, ਜਿਨ੍ਹਾਂ ਨੇ ਆਪਦੇ ਪਰਿਵਾਰਾਂ ਦੀ ਪਰਵਾਹ ਕੀਤੇ ਬਿਨਾਂ ਉਹ ਲੋਕ ਤਹੱਈਆ ਕਰਕੇ ਲੜੇ ਤੇ ਅੱਜ ਸਾਨੂੰ ਇਸ ਜੂਨ ਦੇ ਵਿੱਚ ਲੈ ਕੇ ਆਂਦਾ ਕਿ ਅੱਜ ਜੇ ਅਸੀਂ ਕੱਪੜੇ ਵੀ ਪਾਉਣੇ ਆ ਤਾਂ ਉਹਦੀ ਮਨਮਰਜ਼ੀ ਦੇ ਬਾਜ਼ਾਰ ਚੋਂ ਸਾਰਿਆਂ ਵਰਗੇ ਖਰੀਦ ਕੇ ਪਾਉਣੇ ਆ। ਅੱਜ ਅਸੀਂ ਜੇ ਕੋਈ ਜੁੱਤੀ ਜੋੜਾ ਪਾਉਣੇ ਆ ਤਾਂ ਸਾਰਿਆਂ ਦੇ ਵਰਗਾ ਬਰਾਬਰ ਦਾ ਉਹ ਲੈ ਕੇ ਪਾਉਣੇ ਆ। ਅੱਜ ਸਾਡੇ ਲਈ ਜਿਹੜਾ ਸਾਰਿਆਂ ਵਰਗਾ ਬਰਾਬਰ ਦਾ ਵੋਟ ਦਾ ਅਧਿਕਾਰ ਆ, ਅੱਜ ਸਾਡੇ ਲਈ ਸਾਰਿਆਂ ਦੇ ਬਰਾਬਰ ਦੇ ਜਿਹੜੇ ਉਹ ਮੌਕੇ ਨੇ, ਤਾਂ ਫਿਰ ਇਹ ਸਾਰਾ ਕੁਝ ਐਵੇਂ ਨਹੀਂ ਮਿਲ ਗਿਆ। ਇਹਦੇ ਲਈ ਜਾਗਦੇ ਸਿਰਾਂ ਨੇ ਕੁਰਬਾਨੀਆਂ ਕੀਤੀਆਂ, ਇਹਦੇ ਲਈ ਲੋਕਾਂ ਨੇ ਲਹੂ ਵੀਟਵੇਂ ਸੰਘਰਸ਼ ਲੜੇ ਆ, ਇਹ ਤਾਂ ਜਾ ਕੇ ਇੱਥੋਂ ਤੱਕ ਅਸੀਂ ਜਿਹੜੇ ਆਉਣ ਜੋਗੇ ਹੋਏ ਆ। ਬਾਬਾ ਸਾਹਿਬ ਅੰਬੇਦਕਰ ਦਾ ਇੱਕ ਭਾਸ਼ਣ ਹੈ ਜਿਹੜਾ ਸੰਵਿਧਾਨ ਘੜਨੀ ਸਭਾ 'ਚ ਉਹਨੇ ਭਾਸ਼ਣ ਦਿੱਤਾ ਕਿ ਜਿਹੜਾ ਇੱਥੋਂ ਦਾ ਸਮਾਜ ਆ ਭਾਰਤ ਦਾ, ਉਹ ਸਾਰਾ ਗੈਰ ਬਰਾਬਰੀ ਤੇ ਅਸਮਾਨਤਾ ਤੇ ਖੜਾ ਹੈਗਾ, ਤੇ ਪਰ ਇਹ ਸਦਾ ਰਹਿਣ ਵਾਲੀ ਚੀਜ਼ ਨਹੀਂ, ਇਹ ਕਦੇ ਨਾ ਕਦੇ ਖਤਮ ਹੋਣੀ ਆ। ਤੇ ਖਤਮ ਉਹ ਕਿਵੇਂ ਹੋਣੀ ਆ? ਜਿਵੇਂ ਹਰੇਕ ਚੀਜ਼ ਦਾ ਇੱਕ ਮੂਲ ਮੰਤਰ ਹੁੰਦਾ, ਤੇ ਅੰਬੇਦਕਰਵਾਦ ਦਾ ਇੱਕ ਮੂਲ ਮੰਤਰ ਆ, ਪੜੋ, ਜੁੜੋ ਤੇ ਸੰਘਰਸ਼ ਕਰੋ। ਪਰ ਬਹੁਤ ਸਾਰੇ ਜਿਹੜੇ ਚਲਾਕ ਲੋਕਾਂ ਨੇ ਇਸ ਜਿਹੜਾ ਮੂਲ ਮੰਤਰ ਨੂੰ ਖੋਰਾ ਲਾਉਣਾ ਸ਼ੁਰੂ ਕਰਤਾ। ਇਹਨੂੰ ਖੋਰਾ ਕਿਵੇਂ ਲਾਇਆ ਕਿ ਇਹਨੂੰ ਸਿਰਫ ਕੱਲਾ ਪੜੋ ਤੇ ਹੀ ਸੀਮਤ ਕਰਤਾ।
ਕਿ ਤੁਸੀਂ ਪੜ੍ਹੋ, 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 ਨੌਕਰੀਆਂ ਲਈ ਭੱਜ ਨੱਸ ਕਰੋ। ਤੇ ਕੀ ਬਈ ਜਿਹੜੀ ਅਗਲੀ ਗੱਲ ਉਹਨੇ ਕਹੀ ਆ ਜੁੜਨ ਵਾਲੀ ਤੇ ਜੁੜ ਕੇ ਸੰਘਰਸ਼ ਕਰਨ ਵਾਲੀ, ਠੀਕ ਆ, ਉਸ ਗੱਲ ਨੂੰ ਉਹ ਜਿਹੜਾ ਸਾਰਾ ਲਾਣਾ, ਜਿਹੜਾ ਅਖੌਤੀ ਅੰਬੇਦਕਰਵਾਦੀ ਲਾਣਾ, ਉਹ ਸਾਰੀ ਇਸ ਗੱਲ ਤੇ ਲਖੀਰ ਮਾਰਦਾ ਕਿ ਨਹੀਂ ਜੁੜਨਾ ਨਹੀਂ, ਸੰਘਰਸ਼ ਨਹੀਂ ਕਰਨਾ, ਬਸ ਇਕੱਲਾ ਪੜ੍ਹੋ ਤੇ ਨੌਕਰੀਆਂ ਦੀ ਤਲਾਸ਼ ਕਰੋ। ਪਰ ਕੀ ਸਾਰੇ ਲੋਕ ਨੌਕਰੀਆਂ ਲੱਗ ਸਕਦੇ ਆ? ਨਹੀਂ ਲੱਗ ਸਕਦੇ। ਉਹ ਜਿਹੜੇ ਲੱਗ ਗਏ ਆ ਉਹਨਾਂ ਨੂੰ ਵੀ ਸਾਡਿਆਂ ਚੋਂ ਮੁਸ਼ਕ ਆਉਣ ਲੱਗ ਜਾਂਦਾ ਬਈ। ਦਿੱਤਾ ਉਹ ਅੰਬੇਦਕਰ ਦਾ ਖਾਂਦੇ ਆ, ਪਰ ਉਹਨਾਂ ਨੂੰ ਸਾਡੇ ਲੋਕਾਂ ਚੋਂ ਮੁਸ਼ਕ ਆਉਣ ਲੱਗ ਜਾਂਦਾ, ਉਹ ਵੀ ਸਾਡੇ ਲੋਕਾਂ 'ਚ ਰਹਿਣਾ ਪਸੰਦ ਨਹੀਂ ਕਰਦੇ। ਉਹਨਾਂ ਦੀ ਵੀ ਜਿਹੜੀ ਉਹ ਹਵਾ ਬਦਲ ਜਾਂਦੀ ਆ। ਇਸ ਕਰਕੇ ਸਿਰਫ ਨੌਕਰੀਆਂ ਲੱਗਣ ਨਾਲ ਤਾਂ ਸਿਰਫ ਇੱਕ ਬੰਦੇ ਦੀ ਜ਼ਿੰਦਗੀ ਸੁਖਾਲੀ ਹੋ ਸਕਦੀ ਆ, ਪਰ ਜੇ ਤੁਸੀਂ ਅੰਬੇਦਕਰਵਾਦ ਦੀ ਨੀਂਹ ਤੇ ਖੜ ਕੇ, ਉਸ ਗੱਲ ਤੇ ਖੜ ਕੇ ਪਹਿਰਾ ਦਿਓ ਤੇ ਸੰਘਰਸ਼ ਵੱਲ ਤੋਰੋ, ਤਾਂ ਸਾਰੀ ਦੀ ਸਾਰੀ ਜਿਹੜੀ ਕੌਮ ਦੀ ਉਹ ਜ਼ਿੰਦਗੀ ਬਦਲੀ ਜਾ ਸਕਦੀ ਆ। ਜਿਹੜੇ ਨੌਕਰੀਆਂ ਲੱਗੇ ਬਾਈ ਕਿੰਨਾ ਕੁ ਸੋਚਦੇ ਆ, ਹੋਰਾਂ ਬਾਰੇ ਤਾਂ ਨਹੀਂ ਸੋਚਦੇ। ਬਹੁਤ ਥੋੜੇ ਲੋਕ ਆ ਜਿਹੜੇ ਅੱਜ ਵੀ ਸਰਦਾਰ ਬੱਲਾ ਸਿੰਘ ਵਰਗੇ, ਠੀਕ ਆ, ਜਾਂ ਹੋਰ ਬਹੁਤ ਸਾਰੇ ਮੁਲਾਜ਼ਮ ਹੈਗੇ ਹਾਲੇ ਵੀ, ਪਰ ਜ਼ਿਆਦਾਤਰ ਉਹ ਸਿਰਫ ਇਕੱਲੀ, ਜਿਵੇਂ ਮੰਗਾ ਸਿੰਘ ਨੇ ਬੋਲਿਆ ਕਿ ਭਾਈ ਉਹ ਇਕੱਲੀ ਅੰਬੇਦਕਰਵਾਦ ਦੀ ਉਹ ਮਲਾਈ ਖਾਨ ਤੇ ਲੱਗੇ ਹੋਏ ਆ। ਪਰ ਅਸੀਂ ਚਾਹੁੰਦੇ ਆ ਕਿ ਜਿੱਡਾ ਸੰਘਰਸ਼ ਬਾਬਾ ਸਾਹਿਬ ਅੰਬੇਦਕਰ ਨੇ ਲੜਿਆ, ਉਹਨੂੰ ਸਿਰਫ ਇੱਕ ਦਿਨ ਸਮਰਪਿਤ ਕਰਕੇ ਨਹੀਂ ਚੱਲਣਾ, ਉਹਨੂੰ ਆਪਣਾ ਜ਼ਿੰਦਗੀ ਦਾ ਇੱਕ ਇੱਕ ਦਿਨ, ਇੱਕ ਇੱਕ ਪਲ ਜਿਹੜਾ ਉਹ ਸਮਰਪਿਤ ਕਰਨਾ ਚਾਹੀਦਾ, ਜਿੱਡੀ ਵੱਡੀ ਕੁਰਬਾਨੀ ਕੀਤੀ ਆ। ਤੇ ਜਿਹੜੀ ਇਸ ਲੜਾਈ ਨੂੰ ਜਿਵੇਂ ਸਾਡੇ ਗੁਰੂ ਰਵਿਦਾਸ ਜੀ ਲਿਖਦੇ ਆ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟੇ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਇਸ ਲੜਾਈ ਨੂੰ ਉੱਥੋਂ ਤੱਕ ਲੈ ਕੇ ਜਾਣਾ ਚਾਹੀਦਾ ਜਿੱਥੋਂ ਤੱਕ ਸਾਡੇ ਗੁਰੂ ਰਵਿਦਾਸ ਜੀ ਕਹਿੰਦੇ ਆ ਕਿ ਜਿੱਥੇ ਸਾਰੇ ਲੋਕ ਬਰਾਬਰ ਵਸਣ, ਜਿੱਥੇ ਸਾਰਿਆਂ ਕੋਲੇ ਜਿਹੜਾ ਬਰਾਬਰ ਦਾ ਜਿਹੜਾ ਅਧਿਕਾਰ ਹੋਵੇ, ਸਾਰਿਆਂ ਕੋਲ ਜਿਹੜੀ ਬਰਾਬਰ ਦੀ ਰੋਟੀ ਪੱਕਦੀ ਹੋਵੇ। ਪਰ ਇੱਥੇ ਕੀ ਆ ਬਈ, ਇੱਥੇ ਐਡਾ ਕੁ ਮਾੜਾ ਆਰਥਿਕ ਜਿਹੜਾ ਪਾੜਾ ਪਾਇਆ ਹੋਇਆ ਕਿ ਇੱਕ ਪਾਸੇ ਤਾਂ ਉਹ ਲੋਕ ਆ ਜਿਹੜੇ ਜਿਨ੍ਹਾਂ ਕੋਲੇ ਜ਼ਿੰਦਗੀ ਦੀਆਂ ਸਾਰੀਆਂ ਸੁੱਖ ਸਹੂਲਤਾਂ, ਤੇ ਇੱਕ ਪਾਸੇ ਉਹ ਲੋਕ ਆ ਜਿਹੜੇ ਭਾਵੇਂ ਦਿਨ ਭਰ ਰਾਤ ਖੱਪ ਖੱਪ ਮਰ ਜਾਣ, ਪਰ ਫਿਰ ਵੀ ਉਹਨਾਂ ਤੋਂ ਰਹਿਣ ਜੋਗਾ ਇੱਕ ਕਮਰਾ ਨਹੀਂ ਬਣਦਾ। ਇਸ ਕਰਕੇ ਇਹ ਲੜਾਈ ਸਿਰਫ ਇੱਥੇ ਛੱਡਣੀ ਮਤਲਬ ਨਹੀਂ ਬਣਦਾ, ਇਸ ਲੜਾਈ ਨੂੰ ਅੱਗੇ ਲਿਜਾਣਾ ਪਊਗਾ, ਇਸ ਲੜਾਈ ਨੂੰ ਉੱਥੋਂ ਤੱਕ ਲਿਜਾਣਾ ਪਊਗਾ ਜਿੱਥੇ ਜਾ ਕੇ ਮਨੁੱਖਤਾ ਦੀ ਅਸਲ ਦੇ ਵਿੱਚ ਮੁਕਤੀ ਹੁੰਦੀ ਆ। ਇਹ ਤੁਹਾਨੂੰ ਮੈਂ ਕਰਨੀਆਂ ਸੀ ਬੇਨਤੀਆਂ। ਹੁਣ ਮੈਂ ਬੇਨਤੀ ਕਰਦਾ ਕਿ ਭਾਈ ਆਪਣੇ ਕੋਲੇ ਆਉਣ ਦਿਨਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਕਾਰਜ ਆ। ਇਹ ਪ੍ਰੋਗਰਾਮ ਆਪਾਂ ਸਿਰਫ ਸੇਧ ਲੈਣ ਲਈ ਰੱਖਿਆ ਕਿ ਅੱਜ ਦੇਖੋ ਬਾਬਾ ਸਾਹਿਬ ਅੰਬੇਦਕਰ ਦੀ ਆਪਾਂ ਗੱਲ ਕਰਦੇ ਹਾਂ, ਸੰਵਿਧਾਨ ਰਚਿਆ, ਪਰ ਉਹ ਸੰਵਿਧਾਨ ਦੇ ਉੱਤੇ ਉਹ ਜਿਹੜਾ ਹਮਲਾ ਵਿੱਢਿਆ ਹੋਇਆ ਸਰਕਾਰ ਨੇ, ਲਗਾਤਾਰ ਸੋਧਾਂ ਕੀਤੀਆਂ ਜਾ ਰਹੀਆਂ, ਉਹ ਜਿਹੜਾ ਮੂਲ ਤੱਤ ਜਿਹੜਾ ਖਤਮ ਕਰਕੇ ਤੇ ਸੰਵਿਧਾਨ ਨੂੰ ਇੱਕ ਖਾਲੀ ਖੋਲ ਬਣਾ ਕੇ ਰੱਖਤਾ। ਪਰ ਅਸੀਂ ਚਾਹੁੰਦੇ ਆ ਕਿ ਜੋ ਵੀ ਸਾਡੇ ਹੱਕ ਦੀਆਂ ਉਹਦੇ ਵਿੱਚ ਕਾਨੂੰਨ ਹੈਗੇ ਆ, ਜਿੰਨਾ ਕੁ ਵੀ ਬਚਿਆ ਉਹਨੂੰ ਬਣਾਉਣਾ ਚਾਹੀਦਾ। ਤੇ ਜਿਹੜੇ ਮਨੂਵਾਦੀ ਲੋਕ ਜਿਹੜੇ ਜਿਹੜੇ ਦਲਿਤਾਂ ਨੂੰ ਪੈਰ ਦੀ ਜੁੱਤੀ ਬਣਾ ਕੇ ਰੱਖਣਾ ਚਾਹੁੰਦੇ ਆ, ਉਹਨਾਂ ਦੇ ਖਿਲਾਫ ਜਿਹੜੀ ਉਹ ਲੜਾਈ ਵੱਡੀ ਕਰਨੀ ਪਊਗੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਆਪਾਂ ਪਿੰਡ ਦੇ ਵਿੱਚ ਪਲਾਟਾਂ ਦੀ ਮੰਗ ਨੂੰ ਲੈ ਕੇ ਪੰਚਾਇਤੀ ਜ਼ਮੀਨ ਦੇ ਵਿੱਚ ਕਬਜ਼ਾ ਕੀਤਾ ਹੋਇਆ, ਉਹਨੂੰ ਵੀ ਜਿਹੜਾ ਪਰਪੱਕ ਕਰਨ ਦੀ ਲੋੜ ਆ, ਉਹਦੇ ਤੇ ਹੋਰ ਸਟਰਗਲ ਦੀ ਲੋੜ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਪੰਚਾਇਤੀ ਜ਼ਮੀਨ ਦੀਆਂ ਬੋਲੀਆਂ ਦੁਬਾਰਾ ਸ਼ੁਰੂ ਹੋ ਜਾਂਦੀਆਂ। ਤੇ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਦੇ ਵਿੱਚ ਕਾਨੂੰਨ ਆ ਕਿ ਭਾਈ ਜਿਹੜਾ ਤੀਜਾ ਹਿੱਸਾ ਦਲਿਤਾਂ ਲਈ ਰਾਖਵਾਂ, ਪਰ ਫਿਰ ਵੀ ਉਹਨਾਂ ਨੂੰ ਦਿੱਤਾ ਨਹੀਂ ਜਾ ਰਿਹਾ। ਕਿਉਂ ਨਹੀਂ ਦਿੱਤਾ ਜਾ ਰਿਹਾ? ਕਿਉਂਕਿ ਇਹ ਲੋਕ ਜਿਹੜੇ ਜਿਹੜੇ ਮੰਗ ਮੰਗ ਕੇ ਖਾਂਦੇ ਸੀ ਲੋਕਾਂ ਤੋਂ, ਠੀਕ ਆ, ਅੱਜ ਉਹ ਆਪਦੇ ਅਧਿਕਾਰਾਂ ਦੀ ਗੱਲ ਕਿਵੇਂ ਕਰਨ ਲੱਗ ਗਏ? ਜਿਹੜੇ ਨਿੱਕੀਆਂ ਨਿੱਕੀਆਂ ਗਰਜਾਂ ਵਾਸਤੇ ਲੋਕਾਂ ਦੇ ਪੈਰੀਂ ਜਾ ਕੇ ਪੈਂਦੇ ਸੀ, ਤੇ ਉਹ ਅੱਜ ਆਪਦੇ ਹੱਕ ਦੀ ਗੱਲ ਕਿਵੇਂ ਕਰਨ ਲੱਗ ਗਏ? ਇਸ ਗੱਲ ਤੋਂ ਅਖਿਆਈ ਹੋਈ ਆ ਸਾਰੇ ਸਿਸਟਮ ਨੂੰ। ਇਸ ਕਰਕੇ ਬਈ ਜਿਹੜਾ ਆਪਾਂ ਇਹ ਉਲੀਕਿਆ ਹੋਇਆ ਪ੍ਰੋਗਰਾਮ, ਇਹਨੂੰ ਸਿਰੇ ਨਹੀਂ ਲਾਉਣਾ, ਇਹਨੂੰ ਸਿਰੇ ਲਾਉਣਾ, ਇਹਨੂੰ ਵਿਚਾਲੇ ਨਹੀਂ ਛੱਡਣਾ। ਤੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਿਹੜਾ ਬੋਲੀਆਂ ਆਉਣੀਆਂ, ਇਹਨਾਂ 'ਚ ਵੀ ਆਪਾਂ ਵੱਧ ਚੜ੍ਹ ਕੇ ਜਿਹੜਾ ਹਿੱਸਾ ਲੈਣਾ ਤੇ ਉਹਦਾ ਜਿਹੜਾ ਪਲਾਟ ਉਹ ਮਜ਼ਦੂਰਾਂ ਨੂੰ ਦਿਵਾਉਣੇ ਆ, ਹਰ ਹਾਲ ਦਿਵਾਉਣੇ ਆ। ਤੇ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਹੋਰ ਬੇਨਤੀ ਆ ਕਿ ਆਪਾਂ ਜਿਹੜੀ ਆਪਣੀ ਜਿਹੜੀ ਕਮੇਟੀ ਆ ਪਿੰਡ ਦੀ, ਉਹ ਰੀਨਿਊ ਕਰਾਂਗੇ। ਰੀਨਿਊ ਦਾ ਮਤਲਬ ਉਹਨੂੰ ਵੀ ਪੁਰਾਣੀ ਭੰਗ ਨਹੀਂ ਕਰਨੀ, ਵੀ ਉਹ 'ਚ ਉਹਨੂੰ ਹੋਰ ਐਡ ਕਰਕੇ ਬੰਦੇ ਤੇ ਉਹਨੂੰ ਨਵੇਂ ਸਿਰੋਂ ਦੁਬਾਰਾ ਚਾਲੂ ਕਰਾਂਗੇ, ਇਹ ਬੇਨਤੀ ਆ। ਦੂਜਾ, ਸੀਜ਼ਨ ਤੋਂ ਬਾਅਦ ਸੀਜ਼ਨ ਤੋਂ ਬਾਅਦ ਆਪਾਂ ਕੀ ਕਰਨਾ ਵੀ ਉਸ ਜ਼ਮੀਨ ਦੇ ਵਿੱਚ ਆਪਣੇ ਜਿਹੜੇ ਉਹ ਫੇਰ ਜਿਹੜੇ ਕੋਈ ਤੰਬੂ ਜਿਹੜੇ ਉਹ ਢੱਠੇ ਪਏ ਆ ਜਾਂ ਕੋਈ ਮੁਰੰਮਤ ਕਰਨ ਵਾਲੀ ਆ, ਉਹਨਾਂ ਦੀ ਰਿਪੇਅਰ ਕਰਕੇ ਉੱਥੇ ਡੇਰਾ ਜਮਾਉਣਾ ਗਾ, ਉਹਨੂੰ ਐ ਖਾਲੀ ਨਹੀਂ ਛੱਡਣਾ।
ਤੇ ਜਿਹੜੇ ਹੋਰ ਮਸਲੇ ਆ ਉਹਨਾਂ ਤੇ ਵੀ ਨਾਲ ਨਾਲ ਸੰਘਰਸ਼ ਕਰਨਾ, ਤੇ ਜਿਹੜਾ ਸੀਜ਼ਨ ਤੋਂ ਬਾਅਦ ਉਹ ਜਿਹੜੀ ਮੈਂਬਰਸ਼ਿਪ ਕਰਕੇ ਤੇ ਆਪਾਂ ਜਿਹੜੀ ਕਮੇਟੀ ਦੀ ਚੋਣ ਕਰਨੀ ਆ। ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਬਈ ਆਪਾਂ ਮਾਰਚ ਕਰਨਾਗਾ ਜ਼ਮੀਨ ਤੱਕ। ਸਹਿਮਤ ਹੋ ਸਾਰੇ? ਸਹਿਮਤ ਹੋ ਸਾਰੇ? ਆਪਾਂ ਇੱਥੋਂ ਪ੍ਰੋਗਰਾਮ ਆਪਣੀ ਸਮਾਪਤੀ ਆ ਤੇ ਇੱਥੋਂ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਨਾਲ ਜਾਵਾਂਗੇ, ਬੈਨਰ ਲਾਵਾਂਗੇ ਤੇ ਲਾਈਨਾਂ ਦੇ ਵਿੱਚ ਨਾਅਰੇ ਮਾਰਦੇ ਹੋਏ ਆਪਾਂ ਜ਼ਮੀਨ ਤੱਕ ਪਹੁੰਚਣਾ, ਤਾਂ ਜੋ ਪ੍ਰਸ਼ਾਸਨ ਨੂੰ ਵੀ ਇਸ ਗੱਲ ਤੇ ਕੰਨ ਹੋਣ ਕਿ ਭਾਈ ਲੋਕ ਉਸ ਜਗ੍ਹਾ ਤੇ ਖੜੇ ਆ ਉਹਦੇ ਹੱਕ ਸੱਚ ਤੇ। ਠੀਕ ਹੈ।